ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ ਤੇ ਆਇਆ ਮੈਂ ਦੂਰੋਂ ਸੁਣ ਕੇ। ਸੋ ਅੱਜ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਪਹੁੰਚੇ ਆ, ਬੜੀ ਖੁਸ਼ੀ ਦੀ ਗੱਲ ਆ। ਤੇ ਸਭ ਤੋਂ ਪਹਿਲਾਂ ਦੱਸਣਾ ਚਾਹੁੰਦੇ ਹਾਂ ਕਿ ਬੜੀ ਰੂਹਾਨੀਅਤ ਇਸ ਜਗ੍ਹਾ ਤੇ ਫੀਲ ਹੁੰਦੀ ਹੈ, ਮਹਿਸੂਸ ਕਰਦੇ ਆ ਤੁਸੀਂ ਰੂਹਾਨੀਅਤ ਨੂੰ। ਤੇ ਦਾ ਓਪਨ ਡੋਰ ਚਰਚ ਖੋਜੇਵਾਲਾ, ਜਿਹੜਾ ਕਿ ਪੂਰੇ ਸੰਸਾਰ ਦੇ ਵਿੱਚ ਬਾਈਬਲ ਬੇਸ ਮਿਨਿਸਟਰੀ ਮੰਨਿਆ ਜਾਂਦਾ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖੋਜੇਵਾਲ ਨੂੰ ਇੱਕ ਬਾਈਬਲ ਯੂਨੀਵਰਸਿਟੀ ਵੀ ਕਿਹਾ ਜਾਂਦਾ। ਸੋ ਆਓ ਆਪਾਂ ਅੱਜ ਤੁਹਾਡੇ ਨਾਲ ਬਹੁਤ ਸਾਰੇ ਖੁਦਾ ਦੇ ਦਾਸ ਇਸ ਜਗ੍ਹਾ ਤੇ ਪਹੁੰਚੇ ਆ, ਉਹਨਾਂ ਦੇ ਨਾਲ ਅੱਜ ਤੁਹਾਨੂੰ ਮਿਲਾਵਾਂਗੇ, ਦੱਸਾਂਗੇ ਕਿ ਕਿੱਥੋਂ ਕਿੱਥੋਂ ਖੁਦਾ ਦੇ ਦਾਸ ਅੱਜ ਇਸ ਜਗ੍ਹਾ ਤੇ ਆਏ ਆ ਤੇ ਕੀ ਉਹ ਆਪਣੇ ਮਨ ਦੇ ਵਿੱਚ ਕੀ ਇੱਛਾ ਰੱਖਦੇ ਆ ਦਾ ਓਪਨ ਡੋਰ ਚਰਚ ਪ੍ਰਤੀ ਤੇ ਪਾਸਟਰ ਦਿਓਲ ਜੀ ਦੇ ਪ੍ਰਤੀ ਕੀ ਉਹਨਾਂ ਦੇ ਵਿਚਾਰ ਆ। ਸਾਰੀ ਗੱਲਬਾਤ ਅੱਜ ਤੁਹਾਡੇ ਨਾਲ ਕਰਾਵਾਂਗੇ। ਤੇ ਅੱਜ ਜਿਹੜਾ ਤੁਹਾਡੇ ਲਈ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ, ਅੱਜ ਦਾ ਵਲੌਗ ਬਹੁਤ ਬਲੈਸ ਹੋਣ ਵਾਲਾ। ਜਿੱਥੇ ਤੁਸੀਂ ਬੈਠੇ ਆਪਣੇ ਘਰਾਂ 'ਚ ਬੈਠੇ ਆ, ਕਿਤੇ ਵੀ ਬੈਠੇ ਆ, ਬਹੁਤ ਬਰਕਤ ਗ੍ਰਹਿਣ ਕਰੋਗੇ, ਇਹ ਮੇਰਾ ਵਿਸ਼ਵਾਸ ਆ। ਤੇ ਜੋ ਅਸੀਂ ਇਸ ਜਗ੍ਹਾ ਤੇ ਇਸ ਸਮੇਂ ਇੱਕ ਹਜ਼ੂਰੀ ਨੂੰ ਮਹਿਸੂਸ ਕਰ ਰਹੇ ਆ, ਪ੍ਰੈਜ਼ੈਂਸ ਨੂੰ ਮਹਿਸੂਸ ਕਰ ਰਹੇ ਆ, ਉਹ ਸੇਮ ਤੁਸੀਂ ਆਪਣੇ ਜੀਵਨਾਂ 'ਚ ਮਹਿਸੂਸ ਕਰੋਗੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.
ਯਿਸੂ ਮਸੀਹ ਦਾ ਧੰਨਵਾਦ ਹੈ ਜੀ। ਅੱਜ ਅਸੀਂ ਖੋਜੇਵਾਲ ਚਰਚ ਦੇ ਵਿੱਚ ਆਏ ਹਾਂ ਔਰ ਖੋਜੇਵਾਲ ਚਰਚ ਦੇ ਵਿੱਚ ਸਾਨੂੰ ਅੱਜ ਪਾਸਟਰ ਦਿਓਲ ਜੀ ਨੇ ਬੁਲਾਇਆ। ਅੱਜ ਮੈਂਟਰਸ਼ਿਪ ਜਿਹੜੀ ਹੈਗੀ ਹੈ ਇੱਥੇ, ਕਲਾਸ ਕਹਿ ਲਓ ਜਾਂ ਇੱਕ ਮੀਟਿੰਗ ਕਹਿ ਲਓ, ਔਰ ਅਸੀਂ ਇਹ ਵਿਸ਼ਵਾਸ ਕਰਦੇ ਹਾਂ ਕਿ ਅੱਜ ਜਦੋਂ ਅਸੀਂ ਇਹ ਬੰਦਗੀ ਨੂੰ, ਇਹ ਇਬਾਦਤ ਨੂੰ ਅਟੈਂਡ ਕਰਕੇ ਜਾਵਾਂਗੇ ਤੇ ਸਾਡੀ ਵਾਪਸੀ ਜਿਹੜੀ ਹੈ ਉਹ ਵੱਡੀ ਬਰਕਤ ਦੇ ਨਾਲ ਹੋਵੇਗੀ ਔਰ ਪਰਮੇਸ਼ਰ ਤੁਹਾਨੂੰ ਬਹੁਤ ਜ਼ਿਆਦਾ ਬਰਕਤ ਦੇਵੇ।
ਪ੍ਰੇਜ਼ the Lord, ਪ੍ਰਭੂ ਦਾ ਧੰਨਵਾਦ ਹੋਵੇ। ਸਾਰੇ ਹੀ ਆਦਰਨੀਏ ਆਨਲਾਈਨ ਦੇਖ ਰਹੇ ਸਾਰੇ ਹੀ ਪ੍ਰਭੂ ਦੇ ਦਾਸਾਂ ਨੂੰ, ਪ੍ਰਭੂ ਦੇ ਪਿਆਰੇ ਅਜ਼ੀਜ਼ਾਂ ਨੂੰ ਯਿਸੂ ਮਸੀਹ ਦੇ ਜਿੰਦਾ ਜਲਾਲੀ ਪਵਿੱਤਰ ਪਾਕ ਨਾਮ 'ਚ ਜੈ ਮਸੀਹ ਦੀ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ। ਪ੍ਰਭੂ ਜੀ ਦੀ ਅਪਾਰ ਕਿਰਪਾ ਦਇਆ ਸਦਕਾ ਅਸੀਂ ਮੈਂਟਰਸ਼ਿਪ ਮੀਟਿੰਗ ਦੇ ਵਿੱਚ ਆਏ ਹਾਂ। ਪਾਸਟਰ ਦਿਓਲ ਸਾਹਿਬ, ਹਰਪ੍ਰੀਤ ਦਿਓਲ ਜੀ ਖੋਜੇਵਾਲਾ ਸਾਹਿਬ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸੱਦਿਆ, ਬੁਲਾਇਆ ਤੇ ਅਸੀਂ ਉਹਨਾਂ ਦੇ ਸੱਦੇ ਤੇ ਪ੍ਰਭੂ ਜੀ ਦੀ ਅਪਾਰ ਕਿਰਪਾ ਨਾਲ ਇੱਥੇ ਪਹੁੰਚੇ ਹਾਂ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਅੱਗੇ ਵੀ ਅਸੀਂ ਜਦੋਂ ਇੱਥੇ ਆਏ ਤੇ ਬਹੁਤ ਕੁਝ ਪ੍ਰਭੂ ਨੇ ਸਾਨੂੰ ਆਪਣੇ ਦਾਸ ਦੇ ਦੁਆਰਾ ਸਿਖਾਇਆ ਤੇ ਅਦਭੁਤ ਸਾਨੂੰ ਆਸ਼ੀਸ਼ ਦਿੱਤੀ ਹੈ। ਉਹਨੇ ਆਪਣੀ ਬਰਕਤ ਨਾਲ ਨਵਾਜਿਆ ਪਰਮੇਸ਼ਵਰ ਨੇ। ਅਸੀਂ ਸ਼ੁਕਰ ਕਰਦੇ ਹਾਂ ਤੇ ਪਾਸਟਰ ਦਿਓਲ ਸਾਹਿਬ ਨੂੰ ਪ੍ਰਭੂ ਨੇ ਚੁਣਿਆ ਹੈ। ਪ੍ਰਭੂ ਜੀ ਦੇ ਬੰਦਿਆਂ ਨੂੰ, ਪ੍ਰਭੂ ਜੀ ਦੇ ਸੇਵਕਾਂ ਨੂੰ ਹੋਰ ਵੀ ਜ਼ਿਆਦਾ ਉਹ ਪਰਮੇਸ਼ਵਰ ਦੀ ਉਸ ਵਚਨ ਨੂੰ ਸਿਖਾ ਸਕਣ, ਉਹ ਸੇਵਕਾਈ ਦੇ ਵਿੱਚ ਅੱਗੇ ਵਧਣ ਲਈ ਸਿਖਾ ਸਕਣ। ਪ੍ਰਭੂ ਦਾ ਧੰਨਵਾਦ ਹੋਵੇ। ਤੇ ਅੱਜ ਮੈਂ ਪ੍ਰੋਫਟ ਦਵਿੰਦਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਤੇ ਮਾਨਸਾ ਵੀ ਸਾਡਾ ਚਰਚ ਹੈ ਕੈਂਚੀਆਂ ਤੇ, ਤੇ ਫਾਜ਼ਿਲਕਾ ਚਰਚ ਹੈ। ਤਾਂ ਮੇਰੇ ਨਾਲ ਪਾਸਟਰ ਜੀ, ਪਾਸਟਰ ਸੁਖਵਿੰਦਰ ਜੀ ਫਾਜ਼ਿਲਕਾ ਚਰਚ ਤੋਂ ਆਏ ਨੇ, ਪਾਸਟਰ ਅਭਿਸ਼ੇਕ ਜੀ ਬੰਨਾ ਵਾਲੇ ਚਰਚ ਤੋਂ ਆਏ ਨੇ, ਪਾਸਟਰ ਚੰਨੀ ਜੀ ਮਾਨਸਾ ਚਰਚ ਤੋਂ ਨੇ। ਤਾਂ ਮੇਰੇ ਨਾਲ ਪੂਰੀ ਸਾਰੀ ਟੀਮ ਹੈ ਜੋ ਸਾਡੇ ਨਾਲ ਭਰਾ ਹੈ, ਜੋ ਵੀ ਐਲਡਰ ਹੈ ਟੀਮ ਦੇ, ਚਰਚ ਦੇ ਐਲਡਰ ਨੇ, ਸਭ ਪ੍ਰਭੂ ਜੀ ਦੀ ਕਿਰਪਾ ਨਾਲ ਆਏ ਆ। ਤੇ ਮੈਂ ਪ੍ਰਭੂ ਦਾ ਸ਼ੁਕਰ ਕਰਦਾ ਤੇ ਅੱਜ ਅਸੀਂ ਆਸ ਕਰਕੇ ਆਏ ਹਾਂ ਪ੍ਰਭੂ ਜੀ ਦੀ ਕਿਰਪਾ ਨਾਲ, ਜਿੱਦਾਂ ਖੁਦਾ ਨੇ ਸਾਨੂੰ ਪਹਿਲਾਂ ਵਧਾਇਆ, ਔਰ ਇਸੇ ਤਰ੍ਹਾਂ ਹੀ ਅੱਜ ਦੀ ਮੀਟਿੰਗ ਵੀ ਸਾਡੇ ਲਈ ਬਹੁਤ ਖਾਸ ਮੀਟਿੰਗ ਹੋਏਗੀ ਔਰ ਅਸੀਂ ਜਦੋਂ ਇਹ ਮੀਟਿੰਗ ਨੂੰ ਕਰਕੇ ਜਾਵਾਂਗੇ, ਅਸੀਂ ਬਹੁਤ ਸਾਰੀ ਬਲੈਸਿੰਗ ਨੂੰ ਲੈ ਕੇ ਜਾਵਾਂਗੇ। ਤਾਂ ਮੈਂ ਸਭ ਨੂੰ ਬੇਨਤੀ ਕਰਦਾ, ਜੋ ਦੇਖ ਰਹੇ, ਸੁਣ ਰਹੇ, ਤੁਸੀਂ ਵੀ ਖੋਜੇਵਾਲ ਚਰਚ ਵਿੱਚ ਆਓ। ਪ੍ਰਭੂ ਦੇ ਦਾਸ ਬਹੁਤ ਹੀ ਹੰਬਲ, ਬਹੁਤ ਹੀ ਪਿਆਰੇ ਹਨ, ਜਿਨ੍ਹਾਂ ਨੂੰ ਖੁਦਾ ਦਾ ਆਤਮਾ ਚਲਾਉਂਦਾ ਹੈ। ਮੈਂ ਇਸ ਮੀਟਿੰਗ ਤੋਂ ਪਹਿਲਾਂ 4 ਦਿਨ ਪਹਿਲਾਂ ਇੱਕ ਦਰਸ਼ਨ ਦੇਖਿਆ, ਜਿਸ ਦਰਸ਼ਨ 'ਚ ਦਿਓਲ ਸਾਹਿਬ ਮੇਰੇ ਨਾਲ ਗੱਲ ਕਰਦੇ ਸੀ। ਉਸ ਤੋਂ ਬਾਅਦ ਇਹ ਮੀਟਿੰਗ ਪ੍ਰਭੂ ਜੀ ਦੀ ਕਿਰਪਾ ਨਾਲ ਜੋ ਪ੍ਰਭੂ ਨੇ ਸਾਨੂੰ ਮੌਕਾ ਦਿੱਤਾ, ਜਿਵੇਂ ਦਿਖਾਇਆ ਸੀ ਉਸ ਤਰ੍ਹਾਂ ਅਭਿਸ਼ੇਕ, ਉਹ ਮਸਹ ਜੋ ਮੈਂ ਦੇਖਿਆ, ਉਹ ਅੱਜ ਮਿਲਣ ਵਾਲਾ। ਅਸੀਂ ਮਹਿਮਾ ਯਿਸੂ ਨੂੰ ਦਿੰਦੇ ਹਾਂ। ਜੈ ਮਸੀਹ ਦੀ।
ਮੈਂ ਪਾਸਟਰ ਗੁਰਚਰਨ, ਰੇਤਗੜ੍ਹ ਬ੍ਰਾਂਚ ਦਾ ਓਪਨ ਡੋਰ ਚਰਚ ਖੋਜੇਵਾਲਾ ਤੋਂ ਅੱਜ ਅਸੀਂ ਮੈਂਟਰਸ਼ਿਪ ਦੇ ਲਈ ਆਏ ਹਾਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ spiritual brother pastor doctor Harpreet Singh Deol ji ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਗੁਰਸ਼ਰਨ ਕੌਰ ਦਿਓਲ ਜੀ ਦੇ ਦੁਆਰਾ ਅੱਜ ਇੱਕ ਬਹੁਤ ਹੀ ਮੈਂਟਰਸ਼ਿਪ ਮੀਟਿੰਗ ਰੱਖੀ ਗਈ ਹੈ, ਜਿੱਥੇ ਖੁਦਾ ਦੇ ਸਾਰੇ ਦਾਸ ਫਾਸਟਿੰਗ ਪ੍ਰੇਅਰ ਦੇ ਲਈ ਇਕੱਠੇ ਹੋਏ ਨੇ ਔਰ ਸਾਰੇ ਖੁਦਾ ਦੇ ਦਾਸ ਵਰਤ ਰੱਖ ਰੱਖ ਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡੇ ਪਰਮੇਸ਼ਵਰ ਦੇ ਦੁਆਰਾ, ਸਤਿਗੁਰੂ ਯਿਸੂ ਮਸੀਹ ਜੀ ਦੇ ਦੁਆਰਾ ਸਾਨੂੰ ਇਹ ਮੈਂਟਰਸ਼ਿਪ ਦੇ ਵਿੱਚ ਜਿਹੜੇ ਪਾਸਟਰ ਵਰਤ ਰੱਖ ਕੇ ਆਏ ਨੇ, ਜ਼ਰੂਰ ਉਹ ਸੁਪਰ ਬਲੈਸ ਹੋ ਕੇ ਜਾਣਗੇ ਔਰ ਭਰੋਸਾ ਕਰਦੇ ਹਾਂ ਕਿ ਉਹਨਾਂ ਦੀਆਂ ਸੇਵਕਾਈਆਂ ਬਹੁਤ ਵਧਣਗੀਆਂ। ਔਰ ਅਸੀਂ ਇਹ ਵੀ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਜੀ ਜਿੱਦਾਂ ਆਪਣੇ ਦਾਸ ਪਾਸਟਰ ਡਾਕਟਰ ਹਰਪ੍ਰੀਤ ਸਿੰਘ ਦਿਓਲ ਜੀ ਦੇ ਉੱਤੇ ਉਹਨਾਂ ਨੇ ਅਭਿਸ਼ੇਕ ਕੀਤਾ ਔਰ ਵੱਡੇ ਮਸਹ ਦੇ ਨਾਲ ਉਹਨਾਂ ਨੂੰ ਤਿਆਰ ਕੀਤਾ, ਜਿਹੜੇ ਪੂਰੇ ਦੁਨੀਆ ਦੇ ਵਿੱਚ ਯਿਸੂ ਮਸੀਹ ਦਾ ਪ੍ਰਚਾਰ ਲੈ ਕੇ ਜਾ ਰਹੇ ਨੇ। ਮੈਂ ਭਰੋਸਾ ਕਰਦਾ ਕਿ ਅੱਜ ਜਿਹੜੇ ਮੈਂਟਰਸ਼ਿਪ ਦੇ ਵਿੱਚ ਜਿੰਨੇ ਵੀ ਪਾਸਟਰ ਲੋਕ ਆ ਰਹੇ ਨੇ ਵਰਤ ਰੱਖ ਕੇ, ਉਹ ਵੀ ਪਾਸਟਰ ਹਰਪ੍ਰੀਤ ਸਿੰਘ ਦਿਓਲ ਜੀ ਦੇ ਦੁਆਰਾ ਉਹ ਉਦਾਂ ਹੀ ਚੱਲਣਗੇ ਜਿੱਦਾਂ ਖੁਦਾ ਦੀ ਮਰਜ਼ੀ ਹੈ। ਸੋ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਆਉਣ ਵਾਲੇ ਸਾਰੇ ਪਾਸਟਰ ਦੇ ਲਈ ਅੱਜ ਖੁਸ਼ੀ ਦਾ ਦਿਨ ਹੈ, ਕਿਉਂਕਿ ਉਹਨਾਂ ਦੀ ਬੜ੍ਹੋਤਰੀ ਹੋਣ ਜਾ ਰਹੀ ਹੈ, ਉਹਨਾਂ ਦੀਆਂ ਮਿਨਿਸਟਰੀਆਂ ਦੀ ਬੜ੍ਹੋਤਰੀ ਹੋਣ ਜਾ ਰਹੀ ਹੈ। ਸੋ ਅਸੀਂ ਇਹ ਸਾਰਾ ਸਿਹਰਾ ਸਾਡੇ ਯਿਸੂ ਮਸੀਹ ਨੂੰ ਦਿੰਦੇ ਹਾਂ ਔਰ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਸਪਿਰਚੁਅਲ ਬ੍ਰਦਰ, ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਡਾਕਟਰ ਹਰਪ੍ਰੀਤ ਸਿੰਘ ਦਿਓਲ ਜੀ ਦਾ, ਔਰ ਜਿਨ੍ਹਾਂ ਨੇ ਇਸ ਜਗ੍ਹਾ ਤੇ ਮੀਟਿੰਗ ਨੂੰ ਆਰਗੇਨਾਈਜ਼ ਕਰਕੇ ਪੂਰੇ ਪੰਜਾਬ ਦੇ, ਪੂਰੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚੋਂ ਪਾਸਟਰਾਂ ਨੂੰ ਬੁਲਾ ਕੇ ਅੱਜ ਉਹਨਾਂ ਨੂੰ ਸੁਪਰ ਬਲੈਸ ਕੀਤਾ। ਸੋ ਮੈਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ। God bless you.
ਕੋ ਜੈ ਮਸੀਹ ਕੀ। ਪਰਮੇਸ਼ਵਰ ਦੇ ਨਾਮ ਦੀ ਵਡਿਆਈ ਹੋਵੇ ਕਿ ਅੱਜ ਅਸੀਂ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ ਔਰ ਗੁਰਦਾਸਪੁਰ PCPC ਦੇ ਇੰਚਾਰਜ ਔਰ ਐਡਵਾਈਜ਼ਰ ਇਸ ਜਗ੍ਹਾ ਤੇ ਜੋ ਵਿਸ਼ੇਸ਼ ਕਰਕੇ ਪ੍ਰਭੂ ਜੀ ਦੇ ਸ੍ਰੇਸ਼ਟ ਦਾਸ ਪਾਸਟਰ ਹਰਪ੍ਰੀਤ ਦਿਓਲ ਜੀ ਵੱਲੋਂ ਮੈਂਟਰਸ਼ਿਪ ਦੀ ਮੀਟਿੰਗ ਜੋ ਅੱਜ ਰੱਖੀ ਗਈ ਹੈ ਤੇ ਅਸੀਂ ਅੱਜ ਸਾਰੇ ਹੀ ਪਾਸਵਾਨ ਪਹੁੰਚੇ ਹਾਂ ਔਰ ਅੱਜ ਇੱਥੇ ਆਣ ਕੇ ਬੜੇ ਹੀ ਖੁਸ਼ੀ ਔਰ ਆਨੰਦ ਮਹਿਸੂਸ ਹੋ ਰਿਹਾ ਹੈ, ਪ੍ਰਭੂ ਦੀ ਹਜ਼ੂਰੀ ਮਹਿਸੂਸ ਹੋ ਰਹੀ ਹੈ। ਪ੍ਰਭੂ ਦਾ ਬੜਾ ਸ਼ੁਕਰ ਕਰਦੇ ਹਾਂ ਔਰ ਵਿਸ਼ਵਾਸ ਕਰਦੇ ਹਾਂ ਕਿ ਅੱਜ ਦੀ ਮੀਟਿੰਗ ਸਾਡੇ ਸਭ ਦੇ ਲਈ ਵੀ ਤੇ ਆਏ ਹੋਏ ਤਮਾਮ ਪ੍ਰਭੂ ਦੇ ਦਾਸ ਦਾਸੀਆਂ ਦੇ ਲਈ ਬਹੁਤ ਸਾਰੀ ਬਰਕਤ ਦਾ ਕਾਰਨ ਬਣੇਗੀ। ਔਰ ਵਿਸ਼ੇਸ਼ ਤੌਰ ਤੇ ਅਸੀਂ ਪ੍ਰਭੂ ਜੀ ਦੇ ਦਾਸ ਦੇ ਲਈ ਵੀ ਪ੍ਰਭੂ ਦਾ ਸ਼ੁਕਰ ਕਰਦੇ ਹਾਂ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਰੱਖੀ ਹੈ ਕਿ ਪ੍ਰਭੂ ਦੇ ਦਾਸ ਲੋਕਾਂ ਨੂੰ, ਸੇਵਾਦਾਰਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਪ੍ਰਭੂ ਦੀ ਸੇਵਕਾਈ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ। ਸੋ ਪ੍ਰਭੂ ਜੀ ਦੇ ਦਾਸ ਦੇ ਲਈ, ਖੋਜੇਵਾਲ ਚਰਚ ਦੇ ਲਈ ਬਹੁਤ ਬਹੁਤ ਧੰਨਵਾਦ। ਪਰਮੇਸ਼ਵਰ ਆਪ ਸਭ ਨੂੰ ਬੜੀ ਬਰਕਤ ਦੇ। Thank you so much. God bless you.
ਰਲ ਕੇ ਜੋ ਸਭ ਨੇ ਦੁਆਵਾਂ ਮੰਗੀਆਂ, ਦੁਆਵਾਂ ਮੰਗੀਆਂ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ। ਅੱਗ ਦੀਆਂ ਸਿਰ ਤੇ ਜ਼ੁਬਾਨਾਂ ਟਿਕੀਆਂ, ਜ਼ੁਬਾਨਾਂ ਟਿਕੀਆਂ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ। ਰਲ ਕੇ ਜੋ ਸਭ ਨੇ ਦੁਆਵਾਂ ਮੰਗੀਆਂ, ਦੁਆਵਾਂ ਮੰਗੀਆਂ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ, ਰੂਹ ਦੀ ਚੱਲੀ ਹਨੇਰੀ ਹਨੇਰੀ।